ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਚ ਸਰਕਾਰ ਵੱਲੋਂ ਇੱਕ ਸਪੈਸ਼ਲ ਲੀਗ ਪਟੀਸ਼ਨ ਜੀਵ ਕੈਨਸਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ ਪਿਛਲੀ 3-4 ਤਰੀਕਾਂ ਤੇ ਉਹਦੇ ਬਾਰੇ ਸੁਪਰੀਮ ਕੋਰਟ ਚ ਵਿਚਾਰ ਵਟਾਂਦਰਾ ਹੋਇਆ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ 17 ਤੇ 18 ਦੋ ਦਿਨ ਮੁਕਰਰ ਕੀਤੇ ਸੀ ਜਿਦੇ ਚ ਐਸਆਈਟੀ ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਆ ਉਹ ਐਸਆਈਟੀ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਆ ਉਸ ਬਾਬਤ ਅੱਜ ਸਵੇਰੇ 11 ਵਜੇ ਪੁਲਿਸ ਲੈਨ ਪਟਿਆਲਾ ਦੇ ਕਾਨਫਰੰਸ ਹਾਲ 'ਚ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਾਰੀ ਐਸਆਈਟੀ ਨੇ ਸਵਾਲ ਜਵਾਬ ਕੀਤੇ ਤੇ ਇਹਦੇ 'ਚ ਜਿਹੜੀ ਨਗਰਦਸ਼ਨਾ ਚਾਹੁੰਨਾ ਹੈ ਕਿ ਐਸਆਈਟੀ ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਐਸਆਈਟੀ ਕਰ ਰਹੀ ਏਸ ਕੇਸ ਚ ਚਾਰ ਜਿਹੜੇ ਅਕਿਊਜ਼ ਨੇ ਜਿਨ੍ਹਾਂ ਤੋਂ ਤਿੰਨ ਅਕਿਊਜ਼ ਜਿਹੜੇ ਆ ਉਹ ਅਬਰੋਡਲੀ ਉਹਨਾਂ ਨੂੰ ਇੰਡੀਆ ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਉਹਨਾਂ ਨੂੰ ਵਾਪਸ ਲੈ ਕੇ ਆਣ ਲਈ ਐਸਆਈਟੀ ਜਿਹੜੀ ਆ ਉਹ ਐਕਸਟਰਡੀਸ਼ਨ ਬਲੂ ਕੋਰਨਰ ਨੋਟਿਸ ਤੇ ਬਾਕੀ ਹਰ ਸੰਭਵ ਉਪਰਾਲਾ ਜਿਹੜਾ ਉਹ ਵੀ ਕਰ ਲਈ ਹੈ ਇਹਦੇ ਚ ਮਿਸਟਰ ਵਿਕਰਮ ਸਿੰਘ ਜੁਠੀਆ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਨੇ ਉਹਨਾਂ ਚ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਜਿਹੜੇ ਆ ਉਹ ਐਸਆਈਟੀ ਨੇ ਡਿਸਕਵਰ ਕੀਤੇ ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਆ ਜਦੋਂ ਇਹ ਭੋਲਾ ਟਰੱਕ ਕੇਸ ਹੁੰਦਾ ਹੈ ਉਸ ਸਮੇਂ ਦੌਰਾਨ ਸੰਬੰਧਿਤ ਫਰਮਾਂ ਚ ਕਾਫੀ ਵੱਡੀ ਗਿਣਤੀ ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਮੁਰਕਾਂ ਚ ਬੇਸਡ ਜਿਹੜੀ ਹੋਰ ਕੰਪਨੀਆਂ ਨੇ ਉਹਨਾਂ ਨਾਲ ਫਾਈਨੈਂਸ਼ੀਅਲ ट्रांजैक्शन ਹੁੰਦੇ ਆ ਇਹਨਾਂ ਫਾਈਨੈਂਸ਼ੀਅਲ ट्रांजैक्शनਾਂ ਬਾਰੇ ਕੈਸ਼ ਡਿਪੋਜ਼ਿਟ ਬਾਰੇ ਤੇ ਜਿਹੜੀ ਐਬਨਾਰਮਲ ਰਾਈਜ਼ ਇਨ ਐਸੈਟਸ ਹੈ ਗਈ ਹੈ ਉਹਦੇ ਬਾਰੇ ਵੀ ਐਸਆਈਟੀ ਨੇ ਅੱਜ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਵਾਲ ਜਵਾਬ ਕੀਤੇ ਤੇ ਕੱਲ 18 ਮਾਰਚ ਨੂੰ ਦੁਬਾਰੇ ਮਿਸਟਰ ਡਿਫਰੈਂਸ ਨੂੰ ਜੀਠੀਆਂ ਨੂੰ ਸਵਾਲ ਜਵਾਬ ਕਰਨ ਲਈ ਐਸਐਮ ਜਿਵੇਂ ਕਿ ਜਿਹੜਾ ਇੱਕ ਯੁਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮਹਿੰਮ ਜਿਹੜੀ ਹੈ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਬੀਜੇਪੀ ਪੰਜਾਬ ਨੇ ਜਿਹੜੀ ਇੱਕ ਛੇੜੀ ਹੋਈ ਹੈ ਤੇ ਹਰੇਕ ਐਨਡੀਪੀਐਸ ਕੇਸ ਨੂੰ ਬੜੀ ਸੰਜੀਦਗੀ ਨਾਲ ਬੜੀ ਡੂੰਘਾਈ ਨਾਲ ਪੂਰੀ ਤਰਕੀਸ਼ ਕੀਤੀ ਜਾਂਦੀ ਹੈ ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਣਗੇ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ ਤੇ ਹੁਣ ਤੱਕ ਵੀ ਜਿਹੜੇ ਕੋਈ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਹੋਏ ਹਨ ਸੰਬੰਧਿਤ ਫਰਮਾਂ ਨਾਲ ਇਸ ਕੰਟਰੀ ਦੇ ਅੰਦਰ ਹੀ ਹੈ ਇਸ ਕੰਟਰੀ ਤੋਂ ਬਾਹਰ ਉਹਨਾਂ ਬਾਰੇ ਵੀ ਐਸਆਈਟੀ ਬੜੀ ਡੂੰਘਾਈ ਨਾਲ ਜਿਹੜੀ ਆ ਉਹ ਤਫ਼ਤੀਸ਼ ਕਰ ਰਹੀ ਹੈ ਇਸ ਤੋਂ ਇਲਾਵਾ ਅਸੀਂ ਜਿਹੜੇ ਇਸ ਕੇਸ 'ਚ ਬਾਕੀ ਦੋਸ਼ੀ ਨੇ ਜਿਹੜੇ ਬਾਅਦ ਦੇ ਮੁਲਕਾਂ 'ਚ ਬੈਠੇ ਉਹਨਾਂ ਨੂੰ ਵੀ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਇੰਡੀਆ ਲੈ ਕੇ ਆਉਣ ਲਈ ਜੋ ਵੀ ਸੰਭਵ ਉਪਰਾਲੇ ਹੁੰਦੇ ਆ ਉਹ ਵੀ ਸਾਰੇ ਉਪਰਾਲੇ ਜਿਹੜੇ ਆ ਉਹ ਐਸਆਈਟੀ ਜਿਹੜੀ ਆ ਉਹ ਕਰ ਰਹੀ ਆ ਵੱਡੀ ਮਾਤਰਾ 'ਚ ਸੰਬੰਧਿਤ ਫਰਮਾਂ 'ਚ ਜਿਹੜੇ ਕੈਸ਼ ਡਿਪੋਜ਼ਿਟ ਹੋਇਆ ਉਹਦੇ ਬਾਰੇ ਵੀ ਸਵਾਲ-ਜਵਾਬ ਕੀਤੇ ਗਏ ਤੇ ਬਾਹਰ ਦੇ ਮੁਲਕਾਂ 'ਚ ਬੇਸ ਜਿਹੜੀ ਕੋਈ ਕੰਪਨੀਆਂ ਦਾ ਸੰਬੰਧਿਤ ਫਰਮਾਂ ਨਾਲ ਕੋਈ ਟਰਾਂਜੈਕਸ਼ਨ ਹੋਇਆ ਉਹਦੇ ਬਾਰੇ ਵੀ ਜਿਹੜੇ ਆ ਉਹ ਸਵਾਲ-ਜਵਾਬ ਕੀਤੇ ਗਏ ਅੱਜ ਸਰ ਇਹ ਗੱਲ ਕਰੀਏ ਸਿੱਕ ਦੀ ਅੱਜ ਅਮਨੂ ਰੋੜਾ ਜੀ ਪਟਿਆਲਾ ਆਏ ਸੀ ਜੀ ਉਹ ਕਹਿੰਦੇ ਵੀ ਸਾਡਾ ਇਸ ਕੇਸ ਨਾਲ ਕੋਈ ਲੈਣਾ-ਦੇਣਾ ਨਹੀਂ ਕਿਤੇ ਨਾ ਕਿਤੇ ਪੋਲੀਟੀਕਲ ਵੀ ਜ਼ਰੂਰ ਬਣ ਰਿਹਾ ਹੈ ਇਹ ਮੁੱਦਾ ਦੇਖੋ ਜੀ ਸਿੱਧਲੀ ਕੋਈ ਵੀ ਕੇਸ ਕਦੀ ਵੀ ਪੋਲਿਟੀਕਲ ਨਹੀਂ ਹੁੰਦਾ ਸਾਨੂੰ ਪ੍ਰੋਫੈਸ਼ਨਲ ਪੁਲਿਸ ਅਫਸਰ ਹਮ ਦੇ ਇਸ ਕੇਸ ਦੀ ਇੱਕ ਟੀਮ ਬਣਾ ਕੇ ਸਾਹਮਣੇ ਇਨਵੈਸਟੀਗੇਸ਼ਨ ਸੌਂਪੀ ਗਈ ਹੈ ਤੇ ਅਸੀਂ ਪ੍ਰੋਫੈਸ਼ਨਲ ਐਂਡ ਸਾਇੰਟਿਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਜੋ ਵੀ ਇਸ ਕੇਸ ਦੇ ਤੱਥਾ ਉਹ ਸਾਹਮਣੇ ਲੈ ਕੇ ਆਵਾਂਗੇ ਕਿਸੇ ਪ੍ਰਕਾਰ ਦਾ ਕੋਈ ਇਹਨੂੰ ਪੋਲਿਟੀਕਲ ਰੁਝਾਨ ਇਸ ਕੇਸ ਨੂੰ ਨਾ ਦਿੱਤਾ ਜਾਂਦਾ ਸਰ ਸਾਰੀ ਕਲਾਸ ਵਾਲਾ ਸਰ ਜਿਹੜਾ ਤੁਸੀਂ ਬਾਅਦ ਦੀ ਗੱਲ ਕੀਤੀ ਹੈ ਇੱਕ ਮਿੰਟ ਆਪਣੀ ਗੱਲ ਪੂਰੀ ਕਰਾਂਗੇ ਤੇ ਜੋ ਵੀ ਸੰਬੰਧਿਤ ਸਾਇੰਟਿਫਿਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਤੇ ਹੋਰ بڑے ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਕੇ ਜੋ ਵੀ ਤੱਥ ਸਾਹਮਣੇ ਆਣਗੇ ਉਸ ਮੁਤਾਬਿਕ ਬੜੀ ਐਸਟ ਜਿਹੜੀ ਆ ਉਹ ਰਿਪੋਰਟਿੰਗ ਕਰੂਗੀ ਸਾ ਜਿਹੜੇ ਵਿਦੇਸ਼ਾਂ ਦੀ ਗੱਲ ਕੀਤੀ ਤੁਸੀਂ ਜਿਹੜੇ ਜਿਹਨਾਂ ਤੁਸੀਂ ਕਿਹਾ ਵੀ ਉਹਨਾਂ ਨੂੰ ਬੁਲਾਇਆ ਜਾਊਗਾ ਉਹ ਮੁਜੀਹਰ ਦੇ ਨਾਲ ਹੈ ਕੋਈ ਕੋਈ ਇਦਾਂ ਦੀ ਹੈ ਕੋਈ ਜਾਣ ਕੋਈ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਸ ਕੇਸ 'ਚ ਚਾਰ ਬੋਸ਼ੀ ਨੇ ਜਿਨ੍ਹਾਂ 'ਚੋਂ ਤਿੰਨ ਜਿਹੜੇ ਅਕਿਊਜ਼ ਨੇ ਉਹ ਬਾਹਰ ਵੀ ਕੰਟਰੀ 'ਚ ਹੈ ਗਏ ਜਦੋਂ ਵੀ ਕਿਸੇ ਅਕਿਊਸ ਨੂੰ ਬਾਹਰ ਦੀ ਕੰਟਰੀ ਤੋਂ ਆਪਣੇ ਮੂਲਕ ਇੰਡੀਆ ਵਾਪਸ ਲੈ ਕੇ ਆਉਣਾ ਹੁੰਦਾ ਤੇ ਉਹਦੇ ਕਈ ਪ੍ਰਕਾਰ ਦੇ ਪ੍ਰੋਸੈਸ ਹੁੰਦੇ ਨੇ ਕਈ ਪ੍ਰਕਾਰ ਦੇ ਇੰਟਰਪੋਲ ਦੇ ਨੋਟਿਸ ਹੁੰਦੇ ਆ ਬਲੂ ਕਾਰਨਰ ਨੋਟਿਸ ਹੁੰਦੇ ਰੈਡ ਕਾਰਨਰ ਨੋਟਿਸ ਜਾਰੀ ਹੋ ਗਏ ਨੇ ਲੇਕਿਨ ਸਭ 4 ਸਾਲ ਹੋ ਗਏ ਆਪਣੀ ਗੱਲ ਪੂਰੀ ਕਰਨਾ ਹੈ ਕਈ ਪ੍ਰਕਾਰ ਦੇ ਨੋਟਿਸ ਹੁੰਦੇ ਆ ਬਲੂ ਕਾਰਨਰ ਨੋਟਿਸ ਰੈਡ ਕਾਰਨਰ ਨੋਟਿਸ ਹੁੰਦੇ ਐ ਐਕਸਟਰੈਡੀਸ਼ਨ ਦੇ ਪ੍ਰੋਪੋਜ਼ਲ ਹੁੰਦੇ ਆ ਤੇ ਜੋ ਵੀ ਇਸ ਕੇਸ ਦੇ ਦੋਸ਼ੀ ਜਿਹੜੇ ਬਾਹਰ ਹੈਗੇ ਆ ਉਹਨਾਂ ਨੂੰ ਇੰਡੀਆ ਚ ਵਾਪਸ ਲੈ ਕੇ ਆਣਾ ਤੇ ਉਹਦੇ ਲਈ ਹਰ ਸੰਭਵ ਉਪਰਾਲਾ ਕਰਨਾ ਭਾਵੇਂ ਉਹ ਐਕਸਟਰੈਡੀਸ਼ਨ ਹੋਵੇ ਮਿਊਚੁਅਲ ਲੀਗਲ ਅਸਿਸਟੈਂਸ ਪ੍ਰੀਟੀ ਹੋਵੇ ਬਲੂ ਕਾਰਪਸ ਮੋਟੇਸ ਹੋਵੇ ਉਹ ਵੀ ਸਿੱਟ ਬੜੇ ਦਮਾਈ ਨਾਲ ਇਹਨਾਂ ਨੇ ਸਾਰੇ ਪਹਿਲੂਆਂ ਤੇ ਕੰਮ ਜਿਹੜਾ ਕਰੀ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ